ਤੁਹਾਡੇ ਮਰੀਜ਼ਾਂ ਦੀ ਤਸਕਰੀ ਹੋ ਰਹੀ ਹੈ। ਤੁਹਾਨੂੰ ਪਤਾ ਹੈ ਕਿਸ ਤਰੀਕੇ ਨਾਲ ਤੁਹਾਡੇ ਮਰੀਜ਼ਾਂ ਨੂੰ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਵੇਚਿਆ ਜਾਂਦਾ ਹੈ ਤੇ ਕਮਿਸ਼ਨ ਪ੍ਰਾਪਤ ਕੀਤਾ ਜਾਂਦਾ ਹੈ। ਤੁਹਾਡੇ ਮਰੀਜ਼ਾਂ ਨੂੰ ਆਪਣੇ ਹਸਪਤਾਲਾਂ ਦੇ ਵਿੱਚ ਬੁਲਾਉਣ ਲਈ ਐਂਬੂਲੈਂਸ ਚਾਲਕਾਂ ਨੂੰ, ਉਹ ਭਾਵੇਂ ਡਰਾਈਵਰ ਹੈ ਭਾਵੇਂ ਮਾਲਕ ਹੈ, ਉਹਨਾਂ ਨੂੰ ਵੱਡੇ ਵੱਡੇ ਹੋਟਲਾਂ ਦੇ ਵਿੱਚ ਬੁਲਾ ਕੇ ਪਾਰਟੀਆਂ ਕੀਤੀਆਂ ਜਾਂਦੀਆਂ ਹਨ, ਭਾਵੇਂ ਉਹ ਹਾਂਡੀ ਹੋਵੇ, ਭਾਵੇਂ ਉਹ ਹੈਵਨ ਹੋਵੇ, ਜਾਂ ਫਿਰ ਸਾਡੇ ਬਠਿੰਡੇ ਦਾ ਬਹੁਤ ਹੀ ਮਸ਼ਹੂਰ ਹੋਟਲ ਵਾਹੀਆ ਫੋਰਟ ਉਹ ਹੋਵੇ। ਉੱਥੇ ਬੁਲਾ ਕੇ ਚੰਗੀਆਂ ਚੰਗੀਆਂ ਸ਼ਰਾਬਾਂ ਅਤੇ ਨਾਲ ਕਬਾਬ ਦਾ ਵੀ ਸੇਵਨ ਕੀਤਾ ਜਾਂਦਾ ਹੈ, ਭੰਗੜੇ ਪਾਏ ਜਾਂਦੇ ਹਨ। ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਜਾਂਦਾ ਕਿ ਜੇ ਤੁਸੀਂ ਮਰੀਜ਼ ਸਾਡੇ ਹਸਪਤਾਲ ਦੇ ਵਿੱਚ ਛੱਡੋਗੇ ਤਾਂ ਤੁਹਾਨੂੰ ਸਿਰਫ ਐਂਟਰੀ ਪੰਜ ਹਜ਼ਾਰ ਰੁਪਇਆ ਮਿਲੇਗੀ। ਤੁਸੀਂ ਮਰੀਜ਼ ਸਿਰਫ ਸਾਡੇ ਹਸਪਤਾਲ ਦੇ ਵਿੱਚ ਡ੍ਰੌਪ ਕਰਨਾ ਹੈ, ਛੱਡਣਾ, ਤੇ ਤੁਹਾਨੂੰ ਪੰਜ ਹਜ਼ਾਰ ਰੁਪਇਆ ਉਸੇ ਟਾਈਮ ਹੀ ਮਿਲ ਜਾਵੇਗਾ। ਉਸ ਤੋਂ ਬਾਅਦ ਜਦੋਂ ਪੇਸ਼ੈਂਟ ਨੂੰ ਛੁੱਟੀ ਹੁੰਦੀ ਹੈ, ਪੇਸ਼ੈਂਟ ਡਿਸਚਾਰਜ ਹੁੰਦਾ ਹੈ, ਤੁਹਾਨੂੰ ਵੀਹ ਪਰਸੈਂਟ ਤੋਂ ਲਾ ਕੇ ਤੀਹ ਪਰਸੈਂਟ ਤੱਕ ਕਮਿਸ਼ਨ ਦਿੱਤਾ ਜਾਂਦਾ ਹੈ। ਇਹ ਮੈਂ ਚਿੱਠੀ ਲਿਖ ਰਿਹਾ ਭਗਵੰਤ ਮਾਨ ਨੂੰ। ਤੁਸੀਂ ਗੱਲ ਕਰਦੇ ਹੋ ਸਾਡੀਆਂ ਸਿਹਤ ਸਹੂਲਤਾਂ ਦੀ ਕਿ ਸਿਹਤ ਸਿਹਤ ਸਹੂਲਤਾਂ ਕਿੱਥੇ ਮਿਲ ਰਹੀਆਂ ਹਨ। ਜਿਹੜਾ ਇਲਾਜ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਵੀ ਪੰਜਾਹ ਹਜ਼ਾਰ ਦੇ ਵਿੱਚ ਹੋਣਾ ਹੈ, ਕਮਿਸ਼ਨ ਜੋੜ ਕੇ ਉਸ ਨੂੰ ਲੱਖ ਰੁਪਏ ਤੱਕ ਪਹੁੰਚਾਇਆ ਜਾਂਦਾ, ਕਿਉਂਕਿ ਤੀਹ ਪਰਸੈਂਟ ਵਿੱਚੋਂ ਕਮਿਸ਼ਨ ਦੇਣਾ ਹੁੰਦਾ ਹੈ ਤੇ ਵੀਹ ਪਰਸੈਂਟ ਆਪਦਾ ਹੋਰ ਵੱਧ ਲਾ ਲੈਂਦੇ ਆ ਉਹ। ਮੈਂ ਸਬੂਤਾਂ ਦੇ ਆਧਾਰ ਤੇ ਬੋਲ ਰਿਹਾ ਜੀ, ਮੇਰੇ ਕੋਲੇ ਸਬੂਤ ਹਨ। ਹੋ ਸਕਦਾ ਹੈ ਸਾਰੇ ਡਾਕਟਰ ਇਕੱਠੇ ਹੋ ਕੇ ਜਾਂ ਕੋਈ ਹੋਰ ਜੋ ਤਸਕਰੀ ਕਰਦੇ ਹਨ, ਮੇਰੇ ਖਿਲਾਫ ਕੋਈ ਕਾਰਵਾਈ ਵੀ ਕਰਾ ਦੇਣ। ਕੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ? ਮੈਂ ਖੁਦ ਐਂਬੂਲੈਂਸਾਂ ਚਲਾਉਣਾ ਹੈ। ਐਂਬੂਲੈਂਸ ਦੇ ਵਿੱਚ ਕਿੰਨੇ ਵਾਰ ਚਿੱਟਾ ਫੜਿਆ ਗਿਆ, ਕਿੰਨੇ ਵਾਰ ਭੁੱਕੀ ਫੜੀ ਗਈ, ਪਰ ਇਹਨਾਂ ਦੀ ਇਨਕੁਆਇਰੀ ਕਿਉਂ ਨਹੀਂ ਹੁੰਦੀ? ਗੱਡੀ ਲੋਕ ਉਦੋਂ ਵੇਚਦੇ ਆ ਕਬਾੜੀਏ ਨੂੰ ਜਦੋਂ ਉਸ ਦੀ ਮਿਆਦ ਖਤਮ ਹੋ ਜਾਂਦੀ ਹੈ ਜਾਂ ਗੱਡੀ ਖਤਮ ਹੋ ਜਾਂਦੀ ਹੈ, ਚੱਲਣ ਯੋਗ ਨਹੀਂ ਹੁੰਦੀ। ਉਹ ਕਬਾੜ ਦੇ ਵਿੱਚੋਂ ਵਾਪਸ ਆ ਕੇ ਗੱਡੀ ਐਂਬੂਲੈਂਸ ਬਣ ਜਾਂਦੀ ਹੈ, ਜਿਨ੍ਹਾਂ ਕੋਲ ਪ੍ਰੋਪਰ ਕਾਗਜ਼ਾਤ ਵੀ ਨਹੀਂ ਹੈਗੇ। ਬਹੁਤ ਵਾਰ ਚਿੱਠੀਆਂ ਲਿਖ ਚੁੱਕੇ ਹਾਂ, ਬਹੁਤ ਵਾਰ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰ ਚੁੱਕੇ ਹਾਂ ਕਿ ਯਾਰ ਇਸ ਚੀਜ਼ ਦਾ ਹੱਲ ਕਰੋ। ਇਹ ਸਾਡੇ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਹੈ। ਪਿੰਡਾਂ ਦੇ ਵਿੱਚ ਮੈਡੀਕਲ ਸਟੋਰ ਖੋਲ੍ਹ ਰੱਖੇ ਹੈ। ਕਦੇ ਸਾਡੇ ਡਰੱਗ ਇੰਸਪੈਕਟਰ ਨੇ ਜਾ ਕੇ ਛਾਪਾ ਮਾਰਿਆ ਕਿ ਉੱਥੇ ਫਾਰਮਾਸਿਸਟ ਅਵੇਲੇਬਲ ਹੈ ਜਾਂ ਨਹੀਂ ਹੈ, ਕਿਸ ਦੇ ਨਾਂ ਤੇ ਚੱਲ ਰਿਹਾ ਹੈ?
ਫਾਰਮਾਸਿਸਟ ਕਿਤੇ ਨੌਕਰੀ ਕਰ ਰਿਹਾ ਤੇ ਉਸ ਦਾ ਜੋ ਲਾਇਸੈਂਸ ਹੈ, ਸਰਟੀਫਿਕੇਟ ਹੈ, ਉਹ ਠੇਕੇ ਤੇ ਦੇ ਕੇ ਮੈਡੀਕਲ ਸਟੋਰ ਬਣਾਏ ਜਾਂਦੇ ਹੈ। ਉਹ ਮੈਡੀਕਲ ਸਟੋਰਾਂ ਦੇ ਉੱਪਰ ਇੱਕ ਅਨਕੁਆਲੀਫਾਈ ਬੰਦਾ, ਜਿਸ ਨੂੰ ਕੋਈ ਤਜਰਬਾ ਨਹੀਂ ਆ, ਉਹ ਬੈਠ ਕੇ ਸਿਰਫ ਤੇ ਸਿਰਫ ਨਸ਼ਾ ਵੇਚਦਾ ਹੈ। ਬਹੁਤਾ ਲੋਕਾਂ ਨੇ ਆਪਣਾ ਬ੍ਰਾਂਡ ਤਿਆਰ ਕਰਾ ਰੱਖਿਆ ਹੈ। ਡੱਬ ਵਾਲੀ ਸਾਈਡ ਤੋਂ ਲਿਆ ਕੇ ਗੋਲੀਆਂ, ਆਪਣਾ ਕੈਪਸੂਲ ਲਿਆ ਕੇ ਲੋਕਾਂ ਨੂੰ ਨਸ਼ੇ ਦੇ ਤੇ ਵੇਚੀ ਜਾਂਦੇ ਹੈ। ਕਿਹੜੇ ਪਿੰਡ ਦੇ ਵਿੱਚ ਜਾ ਕੇ ਤੁਸੀਂ ਛਾਪਾ ਮਾਰਿਆ? ਤੁਹਾਡੇ ਕਦੇ ਸੀਐਮਓ ਨੇ, ਕਦੇ ਐਸਐਮਓ ਨੇ ਕਦੇ ਇਸ ਚੀਜ਼ ਦੇ ਉੱਤੇ ਗੱਲਬਾਤ ਕੀਤੀ ਹੈ ਲੋਕਾਂ ਨਾਲ ਕਿ ਤੁਹਾਡੇ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਤੁਹਾਨੂੰ ਸਹੀ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ? ਪਿੰਡਾਂ ਦੇ ਵਿੱਚ ਕਦੇ ਸਰਕਾਰੀ ਕੈਂਪ ਲਗਵਾਏ ਹੈ? ਜੱਚਾਂ ਬੱਚਿਆਂ ਦੇ ਛੱਡਣ ਵਾਸਤੇ ਐਂਬੂਲੈਂਸਾਂ ਤੁਸੀਂ ਠੇਕੇ ਤੇ ਹਾਇਰ ਕੀਤੀਆਂ ਹੋਈਆਂ ਸੀ, ਜਿਹੜਾ ਠੇਕਾ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਕੋਈ ਐਂਬੂਲੈਂਸ ਨਹੀਂ ਹੈ ਤੇ ਕਾਰਾਂ ਪਵਾ ਕੇ ਉਸ ਦੇ ਵਿੱਚ ਤੁਸੀਂ ਮਰੀਜ਼ਾਂ ਨੂੰ ਘਰੋਂ ਛੱਡ ਰਹੇ ਹੋ। ਕੀ ਇਹ ਸਿਹਤ ਨਾਲ ਖਿਲਵਾੜ ਨਹੀਂ ਹੈ? ਕਦੋਂ ਜਵਾਬ ਦਿਓਗੇ ਇਸ ਗੱਲ ਦਾ? ਜੇ ਤੁਹਾਡੇ ਕੋਲ ਸਬੂਤ ਨਹੀਂ ਤਾਂ ਮੈਂ ਦਿੰਦਾ। ਆਈਐਮਏ ਨੂੰ ਵੀ ਬੇਨਤੀ ਹੈ ਕਿ ਬਹੁਤੇ ਹਸਪਤਾਲ ਬਿਨਾਂ ਡਾਕਟਰਾਂ ਤੋਂ ਚੱਲ ਰਹੇ ਹੈ। ਬਿਨਾਂ ਡਾਕਟਰ ਤੋਂ ਮਤਲਬ ਹਸਪਤਾਲ ਬਣਾਇਆ ਜਾਂਦਾ ਤੇ ਉੱਥੇ ਵਿਜ਼ਿਟ ਦੇ ਡਾਕਟਰ ਬੁਲਾਏ ਜਾਂਦੇ ਹੈ। ਕੀ ਇਹ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਹੈ? ਮਰੀਜ਼ ਨਿਊਰੋ ਦਾ ਹੁੰਦਾ ਤੇ ਜਾ ਕੇ ਜਨਰਲ ਸਰਜਰੀ ਗੱਲ ਦੇ ਵਿੱਚ ਪਾ ਦਿੰਦੇ ਹੋ, ਸਿਰਫ ਤੇ ਸਿਰਫ ਕਮਿਸ਼ਨ ਦੇ ਖਾਤਰ। ਇਹ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਹੈ? ਪੱਤਰਕਾਰ ਤੇ ਜ਼ਰੂਰ ਬੋਲ ਦਿੰਦੇ ਹੋ, ਕਦੇ ਸਾਡੀਆਂ ਸਿਹਤ ਸਹੂਲਤਾਂ ਦੇ ਹੱਕ ਦੇ ਵਿੱਚ ਵੀ ਬੋਲੋ। ਸਰਕਾਰੀ ਹਸਪਤਾਲਾਂ ਦੇ ਵਿੱਚ ਕਿਹੜੇ ਡਾਕਟਰ ਹੈ ਤੁਹਾਡੇ? ਛੋਟੇ ਹਸਪਤਾਲਾਂ ਦੇ ਵਿੱਚ ਡਾਕਟਰ ਤਾਂ ਹੋਣੇ ਕਿੱਥੋਂ ਆ? ਵੱਡੇ ਹਸਪਤਾਲ ਜੋ ਜ਼ਿਲ੍ਹੇ ਦਾ ਹਸਪਤਾਲ ਹੈ, ਉਹਦੇ ਵਿੱਚ ਨਿਊਰੋ ਸਰਜਨ ਨਹੀਂ ਹੈ, ਪਲਾਸਟਿਕ ਸਰਜਨ ਨਹੀਂ ਹੈ, ਕਾਰਡੀਓਲੋਜਿਸਟ ਨਹੀਂ ਹੈ। ਉੱਥੇ ਸਿਰਫ ਇੱਕ ਅੱਡਾ ਬਣਾਇਆ ਗਿਆ ਕਿ ਇੱਥੇ ਮਰੀਜ਼ ਇੱਕ ਵਾਰੀ ਆਵੇ ਤਾਂ ਉਸ ਨੂੰ ਨਾਲ ਦੀ ਨਾਲ ਅਸੀਂ ਬਾਹਰ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਭੇਜ ਦਿਆਂਗੇ, ਕਿਉਂਕਿ ਉੱਥੇ ਫੈਸਿਲਿਟੀ ਨਹੀਂ ਹੈ। ਗੋਡਿਆਂ ਦੀ ਜੋ ਤਸਕਰੀ ਹੋ ਰਹੀ ਸੀ ਸਰਕਾਰੀ ਹਸਪਤਾਲ ਦੇ ਵਿੱਚ, ਉਸ ਦਾ ਸਾਡੇ ਪੱਤਰਕਾਰ ਨੇ ਜਵਾਬ ਮੰਗਿਆ ਤਾਂ ਉਸ ਦੇ ਉੱਪਰ ਪਰਚਾ ਦੇ ਦਿੱਤਾ ਗਿਆ। ਕਿਉਂ ਬਈ? ਇਹ ਗੱਲਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ? ਇਸ ਗੱਲ ਦਾ ਜਵਾਬ ਦਿਓ। ਸੋ ਮੈਂ ਦੁਬਾਰੇ ਫੇਰ ਬੇਨਤੀ ਕਰਦਾ ਹਾਂ ਕਿ ਹਰ ਇੱਕ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ। ਜਿੱਥੇ ਜਿੱਥੇ ਪਾਰਟੀਆਂ ਡਰਾਮੇ ਬਾਜ਼ੀਆਂ ਹੋ ਰਹੀਆਂ, ਉਹਨਾਂ ਨੂੰ ਰੋਕਿਆ ਜਾਵੇ। ਲੋਕ ਪਬਲਿਕ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣਾ ਮਰੀਜ਼ ਜਦੋਂ ਤੁਸੀਂ ਲੈ ਕੇ ਜਾਣਾ ਹੁੰਦਾ, ਤੁਸੀਂ ਪਹਿਲਾਂ ਪੁੱਛਿਆ ਕਰੋ ਵੀ ਉੱਥੇ ਡਾਕਟਰ ਹੈ ਸੰਬੰਧਿਤ ਜਿਹੜੀ ਸਾਨੂੰ ਬਿਮਾਰੀ ਦੀ ਲੋੜ ਹੈ ਉਸ ਦਾ ਇਲਾਜ ਕਰਨ ਲਈ ਜਾਂ ਨਹੀਂ ਹੈ।
ਜਾਂ ਫਿਰ ਉਸ ਤੋਂ ਪੁੱਛਿਆ ਜਾਵੇ ਕਿ ਤੁਸੀਂ ਸਾਡੇ ਤੋਂ ਕਿੰਨੇ ਪੈਸੇ ਲਓਗੇ। ਸਾਡੇ ਬਠਿੰਡੇ ਦੇ ਵਿੱਚ ਐਡਾ ਵੱਡਾ ਏਮਜ ਹਸਪਤਾਲ ਹੈ, ਜਿੱਥੇ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ ਸਾਨੂੰ, ਪਰ ਫਿਰ ਵੀ ਉੱਥੋਂ ਮਰੀਜ਼ ਚੱਕ ਚੱਕ ਕੇ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਛੱਡ ਦਿੱਤੇ ਜਾਂਦੇ ਹੈ। ਲੋਕਾਂ ਨੂੰ ਮਿਸਗਾਈਡ ਕੀਤਾ ਜਾਂਦਾ ਹੈ। ਏਮਜ ਦੇ ਗੇਟ ਤੇ ਜਾ ਕੇ ਦੇਖੋ, ਪੱਚੀ ਤੀਹ ਸਕੂਟਰਾਂ ਵਾਲੇ ਖੜੇ ਆ ਉੱਥੇ, ਜਿਹੜੇ ਉੱਥੋਂ ਮਰੀਜ਼ਾਂ ਨੂੰ ਭਰਮਾ ਕੇ ਬਾਹਰ ਜਾ ਕੇ ਦਵਾਈਆਂ ਦੀ ਸਪਲਾਈ ਕਰਾਉਂਦੇ ਐ। ਬਾਹਰ ਡਾਕਟਰਾਂ ਦਾ ਦੱਸਦੇ ਐ ਕਿ ਕਿਹੜਾ ਡਾਕਟਰ ਤੁਹਾਡਾ ਇਲਾਜ ਕਰੇਗਾ ਤੇ ਕਿੰਨੇ ਪੈਸਿਆਂ 'ਚ ਕਰੇਗਾ। ਆਯੁਸ਼ਮਾਨ ਕਾਰਡ ਬਹੁਤ ਹਸਪਤਾਲਾਂ 'ਚ ਨਹੀਂ ਚੱਲ ਰਹੇ, ਉਸ ਦਾ ਕਾਰਨ ਦੱਸੋ। ਕੀ ਸਾਡੀਆਂ ਇਹ ਸਿਹਤ ਸਹੂਲਤਾਂ ਹੈ? ਅਸੀਂ ਮੰਗ ਕਰਦੇ ਹਾਂ ਕਿ ਹਰ ਇੱਕ ਚੀਜ਼ ਦੀ ਜਾਂਚ ਹੋਵੇ। ਪਿੰਡਾਂ ਦੇ ਵਿੱਚ, ਈਵਨ ਕਿ ਸ਼ਹਿਰਾਂ ਦੇ ਵਿੱਚ ਵੀ ਬਹੁਤ ਕਸਬਿਆਂ ਦੇ ਵਿੱਚ ਮੈਡੀਕਲ ਸਟੋਰ ਖੁੱਲੇ ਹੈ, ਜਿਨ੍ਹਾਂ ਤੇ ਸਿਰਫ ਤੇ ਸਿਰਫ ਨਸ਼ੇ ਦੀ ਸਪਲਾਈ ਹੁੰਦੀ ਹੈ, ਕਿਉਂਕਿ ਉਹਨਾਂ ਕੋਲੇ ਕੋਈ ਵੀ ਕੁਆਲੀਫਾਈ ਫਾਰਮਾਸਿਸਟ ਨਹੀਂ ਹੈ। ਕਿਹੜੀ ਕਿਹੜੀ ਚੀਜ਼ ਤੇ ਬੋਲਾਂਗੇ? ਸੋ ਪੰਜਾਬ ਦੇ ਲੋਕੋ, ਜਾਗੋ। ਜਿਹੜੇ ਬੰਦੇ ਪੰਜਾਬ ਦੇ ਮੁੱਦੇ ਬੋਲਦੇ ਆ, ਪੰਜਾਬ ਦੇ ਮੁੱਦੇ ਚੱਕਦੇ ਆ, ਤੁਹਾਡੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ, ਉਹਦੇ ਮੁੱਦਿਆਂ ਤੇ ਬੋਲਦੇ ਆ, ਉਹਨਾਂ ਦਾ ਸਾਥ ਦਿਆ ਕਰੋ।